ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਫੋਨ ਉੱਪਰ ਥੌਲਾ। ਦੋਸਤੋ, ਜਿਵੇਂ ਜਿਵੇਂ ਅੱਜ ਦੇ ਜ਼ਮਾਨੇ ਵਿੱਚ ਲੋਕ ਪੜ੍ਹ ਲਿਖ ਰਹੇ ਹਨ, ਉਵੇਂ ਉਵੇਂ ਲੋਕ ਅੰਧ ਵਿਸ਼ਵਾਸ ਵਿੱਚ ਗਰਕਦੇ ਜਾ ਰਹੇ ਹਨ। ਅੱਜ ਦੇ ਸਮੇਂ ਵਿੱਚ ਅੰਧ ਵਿਸ਼ਵਾਸ ਨੇ ਆਪਣੇ ਇੰਨੇ ਪੈਰ ਪਸਾਰ ਲਏ ਹਨ ਕਿ ਇਹ ਆਪਣੀਆਂ ਹੱਦਾਂ ਹੀ ਪਾਰ ਕਰ ਗਿਆ ਹੈ। ਦੋਸਤੋ, ਅੱਜ ਆਪਾਂ ਥੌਲੇ ਦੀ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ ਥੌਲਾ ਕਿਸ ਨੂੰ ਕਹਿੰਦੇ ਹਨ। ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਫਲਾਣੇ ਪਿੰਡ ਕੋਈ ਆਦਮੀ ਕੰਨ ਦਰਦ ਦਾ ਥੌਲਾ ਪਾਉਂਦਾ ਹੈ ਜਾਂ ਟਾਈਫਾਇਡ ਦਾ ਥੌਲਾ ਪਾਉਂਦਾ ਹੈ ਜਾਂ ਜਾੜ ਦਰਦ ਦਾ ਥੌਲਾ ਪਾਉਂਦਾ ਹੈ। ਜਦ ਕੋਈ ਆਦਮੀ ਜਾਂ ਔਰਤ ਉਸ ਆਦਮੀ ਕੋਲ ਜੋ ਥੌਲਾ ਪਾਉਂਦਾ ਹੈ, ਉਸ ਕੋਲ ਜਾ ਕੇ ਆਪਣੀ ਦੁੱਖ ਤਕਲੀਫ ਦੱਸਦੇ ਹਨ, ਤਾਂ ਥੌਲਾ ਪਾਉਣ ਵਾਸਤੇ ਕਹਿੰਦੇ ਹਨ, ਤਾਂ ਉਹ ਥੌਲਾ ਪਾਉਣ ਵਾਲਾ ਆਦਮੀ ਆਪਣੇ ਹੱਥ ਵਿੱਚ ਕੋਈ ਲੋਹੇ ਦੀ ਦਾਤੀ ਜਾਂ ਮੋਰ ਪੰਖਾਂ ਦਾ ਮੁੱਠਾ ਜਿਹਾ ਬਣਾ ਕੇ ਉਸ ਆਦਮੀ ਜਾਂ ਔਰਤ ਦੇ ਜੋ ਉਸਦੇ ਸਾਹਮਣੇ ਬੈਠਾ ਹੁੰਦਾ ਹੈ, ਉਸਦੇ ਸਿਰ ਉੱਪਰੋਂ ਇੱਧਰ ਉੱਧਰ ਘੁਮਾਉਂਦਾ ਹੈ ਅਤੇ ਨਾਲ ਨਾਲ ਆਪਣੇ ਮੂੰਹ ਵਿੱਚੋਂ ਕੋਈ ਊਟ ਪਟਾਂਗ ਜੰਤਰ ਮੰਤਰ ਗੁਣਗੁਣਾਉਂਦਾ ਰਹਿੰਦਾ ਹੈ। ਦੋ ਚਾਰ ਮਿੰਟ ਉਹ ਦਾਤਰੀ ਜਾਂ ਮੋਰ ਪੰਖ ਘੁਮਾਉਣ ਤੋਂ ਬਾਅਦ ਬਸ ਮਰੀਜ਼ ਨੂੰ ਕਹਿ ਦਿੰਦਾ ਹੈ ਕਿ ਭਾਈ, ਤੈਨੂੰ ਆਰਾਮ ਆ ਜਾਵੇਗਾ, ਤੂੰ ਦੋ ਚਾਰ ਥੋਲੇ ਹੋਰ ਪਵਾ ਲਈ ਆ ਕੇ। ਬੰਦਾ ਜਦ ਥੌਲਾ ਪਾਉਣ ਜਾਂਦਾ ਹੈ ਤਾਂ ਸ਼ਰਮੋ ਸ਼ਰਮੀ ਵੀਹ ਪੰਜਾਹ ਰੁਪਏ ਮੱਥਾ ਵੀ ਟੇਕ ਦਿੰਦਾ ਹੈ। ਵੈਸੇ ਇਹਨਾਂ ਥੌਲੇ ਥੋਲੇ ਥੋਲਿਆਂ ਵਿੱਚ ਕੋਈ ਦਮ ਤਾਂ ਹੁੰਦਾ ਨਹੀਂ, ਪਰ ਫਿਰ ਵੀ ਇੱਕ ਦੂਜੇ ਨੂੰ ਦੇਖੋ ਦੇਖ ਲੋਕ ਭੇਡ ਚਾਲ ਦਾ ਸ਼ਿਕਾਰ ਹੁੰਦੇ ਰਹਿੰਦੇ ਹਨ। ਇਹ ਆਪਾਂ ਥੌਲਾ ਪਾਉਣ ਵਾਲੇ ਆਦਮੀ ਦੇ ਕੋਲ ਜਾ ਕੇ ਥੌਲਾ ਪਾਉਣ ਦੀ ਗੱਲ ਕੀਤੀ ਹੈ, ਪਰ ਅੱਜ ਕੱਲ੍ਹ ਥੌਲਾ ਪਾਉਣ ਵਾਲਿਆਂ ਨੇ ਆਪਣਾ ਕੰਮ ਔਨਲਾਈਨ ਵੀ ਚਲਾ ਲਿਆ ਹੈ। ਕਹਿੰਦੇ ਕਿਸੇ ਦੇ ਕੰਨ ਵਿੱਚ ਦਰਦ ਹੋਵੇ, ਟਾਈਫਾਇਡ ਹੋਵੇ ਜਾਂ ਜਾੜ ਵਿੱਚ ਦਰਦ ਹੋਵੇ, ਤਾਂ ਆਪਾਂ ਇਹਨਾਂ ਬਾਬਿਆਂ ਕੋਲੋਂ ਔਨਲਾਈਨ ਥੌਲਾ ਵੀ ਪਵਾ ਸਕਦੇ ਹਾਂ। ਇਹ ਬਾਬੇ ਹੁਣ ਅਪਗ੍ਰੇਡ ਹੋ ਗਏ ਹਨ। ਇਹ ਸੌ ਦੋ ਸੌ ਆਪਣੀ ਫੀਸ ਲੈ ਕੇ ਫੋਨ ਉੱਪਰ ਵੀ ਥੌਲਾ ਪਾ ਦਿੰਦੇ ਹਨ। ਅੱਜ ਕੱਲ੍ਹ ਗੂਗਲ ਪੇ ਦਾ ਜ਼ਮਾਨਾ ਹੈ। ਬਾਬੇ ਨੂੰ ਸੌ ਦੋ ਸੌ ਰੁਪਇਆ ਗੂਗਲ ਪੇ ਕਰੋ, ਜਿਸ ਮਰਜ਼ੀ ਬਿਮਾਰੀ ਦਾ ਥੌਲਾ ਪਵਾ ਲਵੋ। ਕਿਸੇ ਦੀ ਮੱਝ ਨਾ ਮਿਲਦੀ ਹੋਵੇ, ਮੱਝ ਨੂੰ ਮੋਕ ਲੱਗੀ ਹੋਵੇ, ਕੰਨ ਦਰਦ ਹੋਵੇ, ਜੜ੍ਹ ਦਰਦ ਹੋਵੇ, ਟਾਈਫਾਇਡ ਹੋਵੇ, ਗੱਲ ਕੀ ਜੋ ਮਰਜ਼ੀ ਤਕਲੀਫ ਹੋਵੇ, ਬਸ ਬਾਬੇ ਦਾ ਨੰਬਰ ਪਤਾ ਹੋਣਾ ਚਾਹੀਦਾ ਹੈ। ਬਾਬੇ ਦੀ ਫੀਸ ਗੂਗਲ ਪੇ ਕਰੋ ਅਤੇ ਥੌਲਾ ਪਵਾਓ। ਇਸ ਨਾਲੋਂ ਵਧੀਆ ਸਹੂਲਤ ਹੋਰ ਕੀ ਹੋ ਸਕਦੀ ਹੈ? ਸੋ ਇਹ ਸੀ ਬਾਬਿਆਂ ਦਾ ਆਨ ਲਾਈਨ ਥੌਲਾ। ਆਪ ਜੀ ਦੇ ਇਸ ਆਨਲਾਈਨ ਥੌਲੇ ਬਾਰੇ ਕੀ ਵਿਚਾਰ ਹਨ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।